ਖਬਰ ਦਾ ਰੁਖ ਕਰਦੇ ਹਾਂ, ਜਲੰਧਰ ਤੋਂ ਖਬਰ ਹੈ। ਜਲੰਧਰ ਲੁੱਟਕਾਂਡ ਦੇ ਮਾਮਲੇ ਦੇ ਵਿੱਚ ਤਿੰਨ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ। ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਅਜਮੇਰ ਤੋਂ ਜਾ ਕੇ ਗ੍ਰਿਫਤਾਰ ਕਰ ਲਿਆ। ਕੁਸ਼ਨ, ਗਗਨ ਤੇ ਕਰਨ, ਇਹ ਤਿੰਨੋਂ ਮੁਲਜ਼ਮ ਨੇ ਜਿਨ੍ਹਾਂ ਦੀ ਪਛਾਣ ਹੋਈ ਹੈ ਔਰ 4 ਦਿਨ ਪਹਿਲਾਂ ਮੁਲਜ਼ਮਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਬੀਤੇ ਦਿਨੀ ਜਿਊਲਰੀ ਸ਼ਾਪ ਤੇ ਪਿਸਤੌਲ ਦੀ ਨੋਕ ਦੇ ਉੱਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਕਰੀਬ 95 ਲੱਖ ਰੁਪਏ ਦੇ ਗਹਿਣੇ ਲੁੱਟੇ। ਦੁਕਾਨ ਵਾਲੇ ਤੇ ਪਿਸਤੌਲ ਤਾਣੀ, ਜਿਹੜੀ ਦੁਕਾਨ ਹੈ ਉਸ ਤੋਂ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋਏ ਸੀ। ਸੀਸੀਟੀਵੀ ਵੀ ਸਾਹਮਣੇ ਆਈ, ਉਹ ਵੀ ਕੁਝ ਹੀ ਪਲਾਂ ਤੁਹਾਡੀ ਟੀਵੀ ਸਕਰੀਨ ਤੇ ਹੋਏਗੀ। ਤਾਂ ਸੀਸੀਟੀਵੀ ਦੇ ਵਿੱਚ ਵੀ ਇਹ ਮੁਲਜ਼ਮ ਕੈਦ ਹੋਏ ਸਨ। ਕਰੀਬ ਕਰੀਬ 90 ਸੈਕਿੰਡ ਦੇ ਵਿੱਚ 95 ਲੱਖ ਰੁਪਏ ਦੀ ਲੁੱਟ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਉਹ ਬਹੁਤ ਹੀ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲਾ ਮਾਮਲਾ ਸੀ। ਹੁਣ ਸੀਸੀਟੀਵੀ ਤੁਹਾਡੇ ਸਾਹਮਣੇ ਹੈ, ਅੰਦਰ ਵੜਦੇ ਨੇ, ਪਿਸਤੌਲ ਤਾਣੀ ਹੋਈ ਸੀ ਤੇ ਦੋ ਜਿਹੜੇ ਹੈਗੇ ਆ ਉਹਨਾਂ ਦੇ ਵੱਲੋਂ ਉੱਥੇ ਸੋਨਾ ਚੁੱਕਿਆ ਜਾ ਰਿਹਾ ਸੀ, ਗੋਲਡ ਦੀ ਜਿਹੜੀ ਹੈ Robbery ਕੀਤੀ ਜਾ ਰਹੀ ਸੀ, ਡਾਕਾ ਮਾਰਿਆ ਜਾ ਰਿਹਾ ਸੀ ਤੇ ਇੱਕ ਸ਼ਖਸ ਜਿਹੜਾ ਧਮਕਾਉਣ ਨੂੰ ਹੀ ਸੀ, ਉਸ ਦੇ ਵੱਲੋਂ ਉੱਥੇ ਫਾਇਰਿੰਗ ਕੀਤੀ ਗਈ ਆ, ਇਸ ਤਰੀਕੇ ਦੇ ਨਾਲ ਟਾਰਗੇਟ ਕੀਤਾ ਗਿਆ ਔਰ ਫਿਰ ਉੱਥੇ ਜੋ ਵੀ ਉਹਨਾਂ ਦੇ ਹੱਥ ਲੱਗਿਆ ਗੋਲਡ ਦਾ, ਉਸ ਨੂੰ ਲੁੱਟ ਕੇ ਉੱਥੋਂ ਫਰਾਰ ਹੋ ਗਏ। ਤਾਂ ਹੁਣ ਤਿੰਨ ਮੁਲਜ਼ਮ ਉੱਥੋਂ ਕਾਬੂ ਕੀਤੇ ਗਏ ਨੇ। ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਇਸ ਸਮੇਂ ਸਹਿਜ ਜੁਨੇਜਾ ਸਾਡੇ ਨਾਲ ਫੋਨ ਲਾਈਨ ਤੇ ਨੇ। ਸਹਿਜ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ? ਜਿਹੜੇ ਤਸਵੀਰ ਸੀਸੀਟੀਵੀ ਦੇ ਵਿੱਚ ਨਜ਼ਰ ਆ ਰਹੇ ਸੀ ਤਿੰਨੋਂ ਮੁਲਜ਼ਮ, ਉਹੀ ਤਿੰਨੋਂ ਫੜ ਲਏ ਗਏ ਨੇ?
ਕਿ ਇਹ ਤਿੰਨੋਂ ਜਣਿਆਂ ਨੂੰ ਹੁਣ ਪੁਲਿਸ ਨੇ ਅਜਮੇਰ ਤੋਂ ਗ੍ਰਿਫਤਾਰ ਕਰ ਲਿੱਤਾ ਹੈਗਾ। ਤਾਂ ਤਿੰਨਾਂ ਦੀ ਤਸਵੀਰਾਂ ਵੀ ਜਿਹੜੀਆਂ ਅਸੀਂ ਦਰਸ਼ਕਾਂ ਤੱਕ ਸਾਂਝੀਆਂ ਕਰ ਰਹੇ ਹਾਂ। ਇਹ ਤਿੰਨੋਂ ਦੋਸ਼ੀ ਸੀਗੇ ਜੋ ਕਿ ਭਾਰਗਵ ਕੈਂਪ ਇਲਾਕੇ ਦੇ ਹੀ ਰਹਿਣ ਵਾਲੇ ਸੀਗੇ ਔਰ ਜਾਣਕਾਰੀ ਇਹ ਵੀ ਮਿਲਦੀ ਹੈ ਕਿ ਇਹ ਲੋਕ ਪਹਿਲਾਂ ਵੀ ਕਈ ਬਦਮਾਸ਼ੀ ਦੇ ਮਾਮਲਿਆਂ 'ਚ ਉਹ ਨਾਮਜ਼ਦ ਨੇ ਔਰ ਕਈ ਵਾਰ ਇਲਾਕੇ ਦੇ ਵਿੱਚ ਬਦਮਾਸ਼ੀ ਔਰ ਹਫ਼ਤਾ ਵਸੂਲੀ ਕਰਦੇ ਹੋਏ ਨਜ਼ਰ ਆਉਂਦੇ ਸੀਗੇ। ਤਾਂ ਜਦੋਂ ਇਸ ਵਾਰ ਹਫ਼ਤਾ ਵਸੂਲੀ ਨਹੀਂ ਮਿਲਦੀ ਤਾਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਜਿਹੜਾ ਇਹਨਾਂ ਵੱਲੋਂ ਦਿੱਤਾ ਗਿਆ ਸੀਗਾ। ਪਿਛਲੇ 4 ਦਿਨ ਤੋਂ ਪੁਲਿਸ ਜਿਹੜੀ ਹੈ ਲੁੱਟ ਦੇ ਬਾਅਦ ਇਹਨਾਂ ਦੀ ਟਰੇਸ ਕਰਨ ਲੱਗੀ ਹੋਈ ਸੀ, ਕਈ ਤਰ੍ਹਾਂ ਦੇ ਟੈਕਨੀਕਲ ਤਰੀਕੇ ਨਾਲ ਇਹਨਾਂ ਨੂੰ ਜਾਂਚ ਕਰ ਰਹੇ ਸੀ ਕੇਸ ਨੂੰ। ਪਰ ਜਦੋਂ ਅੱਜ ਪੁਲਿਸ ਨੂੰ ਮਿਲਦੀ ਹੈ ਕਿ ਅਜਮੇਰ ਦੇ ਕਰੀਬ ਜਿਹੜਾ ਕਿ ਲੁਕੇ ਹੋਏ ਨੇ, ਤਾਂ ਪੁਲਿਸ ਵੱਲੋਂ ਉੱਥੇ ਪਹੁੰਚ ਕੇ ਰੇਡ ਕਰਕੇ ਉਹਨਾਂ ਨੂੰ ਜਿਹੜਾ ਹੁਣ ਤਿੰਨਾਂ ਨੂੰ ਗ੍ਰਿਫਤਾਰ ਕਰ ਲਿੱਤਾ। ਹਾਲਾਂਕਿ ਇਸ ਬਾਰੇ ਜਦੋਂ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਹਾਲੇ ਕਿਹਾ ਕਿ ਜਾਂਚ ਚੱਲ ਰਹੀ ਹੈ, ਜਿਹੜੀ ਕਾਰਵਾਈ ਉਹ ਚੱਲ ਰਹੀ ਹੈ। ਤਾਂ ਜਾਣਕਾਰੀ ਜਿਹੜੀ ਹੈ ਕੁਝ ਦੇਰ ਤੱਕ ਹੋ ਸਕਦਾ ਹੈ ਕਿ ਸਵੇਰ ਤੱਕ ਉਹ ਪ੍ਰੈਸ ਕਾਨਫਰੰਸ ਵੀ ਕਰ ਸਕਦੇ ਨੇ ਜੀ।
ਠੀਕ ਹੈ, ਮਤਲਬ ਇਹ ਕਲੀਅਰ ਹੈ ਕਿ ਜਿਹੜੇ ਤਿੰਨ ਮੁਲਜ਼ਮ ਨਜ਼ਰ ਆ ਰਹੇ ਨੇ ਸਾਨੂੰ ਹੁਡੀਜ਼ ਪਾਏ ਹੋਏ, ਮੂੰਹ ਬੰਨਿਆ ਹੋਇਆ ਜਦੋਂ ਸੀਸੀਟੀਵੀ ਦੇ ਵਿੱਚ, ਉਹੀ ਨੇ ਜਿਹੜੇ ਫੜੇ ਗਏ ਨੇ।
ਬਿਲਕੁਲ ਬਿਲਕੁਲ ਗੌਰਵ, ਕਿਉਂਕਿ ਕੌਸ਼ਲ ਹੈ ਜਿਹੜਾ ਮੇਨ ਮਾਸਟਰਮਾਈਂਡ ਦੱਸਿਆ ਜਾ ਰਿਹਾ ਹੈਗਾ ਔਰ ਉਸ ਦੇ ਨਾਲ ਗਗਨ ਔਰ ਕਰਨ, ਤਿੰਨ ਦੋਸ਼ੀ ਨੇ ਜਿਨ੍ਹਾਂ ਨੂੰ ਪੁਲਿਸ ਨੇ ਹੁਣ ਫੜਿਆ ਔਰ ਤਿੰਨੋਂ ਜਿਹੜੇ ਵਾਰਦਾਤ ਦੇ ਸਮੇਂ ਮੌਕੇ ਤੇ ਮੌਜੂਦ ਸੀਗੇ, ਉਹਨਾਂ ਨੂੰ ਜਿਹੜਾ ਪੁਲਿਸ ਨੇ ਫੜਿਆ।
ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਪੁਲਿਸ ਇਸ ਪੂਰੇ ਮਾਮਲੇ 'ਚ ਅੱਗੇ ਵੀ ਜਾਂਚ ਕਰ ਰਹੀ ਹੈ। ਖੈਰ ਤੱਥ ਨਿਕਲ ਕੇ ਸਾਹਮਣੇ ਆਉਣਗੇ ਕਿ ਕਿਸ ਤਰੀਕੇ ਨਾਲ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਔਰ ਕਾਬਲੇ ਗੌਰ ਹੈ ਕਿ ਇਹਨਾਂ ਦੇ ਨਾਲ ਕੋਈ ਹੋਰ ਵੀ ਸੀ ਜਾਂ ਫਿਰ ਤਿੰਨੋਂ ਹੀ ਪਲੈਨਿੰਗ ਕਰ ਰਹੇ ਸੀ। ਜਿਵੇਂ ਸਹਿਜ ਜਾਣਕਾਰੀ ਦੇ ਰਹੇ ਸਨ ਕਿ ਇਹਨਾਂ ਦੇ ਉੱਤੇ ਪਹਿਲਾਂ ਵੀ ਬਦਮਾਸ਼ੀ ਦੇ ਇਲਜ਼ਾਮ ਲੱਗਦੇ ਰਹੇ ਨੇ, ਜਿਹੜੇ ਲੋਕਲ ਔਰ ਭਾਰਗਵ ਕੈਂਪ ਇਲਾਕੇ ਦੇ ਹੀ ਰਹਿਣ ਵਾਲੇ ਸੀ। ਖੈਰ ਫਿਲਹਾਲ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਨੇ, ਅਜਮੇਰ ਤੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਹੈ।